ਪੰਜਾਬ ਦੇ ਵਿੱਚ ਸਰਦੀਆਂ ਦਾ ਕਹਿਰ ਹੈ। ਸਰਦੀਆਂ ਦੇ ਕਹਿਰ ਦੇ ਮੱਦੇਨਜ਼ਰ ਸਰਕਾਰ ਵੱਲੋਂ ਕਿੰਨੀਆਂ ਸਹੂਲਤਾਂ ਮੁਹੱਈਆ ਕਰਾਈਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਸਹੂਲਤ ਹੈ ਰੈਣ ਬਸੇਰਾ। ਰੈਣ ਬਸੇਰਾ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਥਾਵਾਂ ਤੇ ਬਣਾਇਆ ਗਿਆ ਹੈ। ਪਟਿਆਲੇ ਦੇ ਵਿੱਚ ਹੀ ਸਾਨੂੰ ਦੁੱਖਨਿਵਾਰਨ ਸਾਹਿਬ ਦੇ ਸਾਹਮਣੇ ਰੈਣ ਬਸੇਰਾ ਦੇਖਣ ਨੂੰ ਮਿਲਿਆ, ਜਿਸ ਵਿੱਚ ਬਹੁਤ ਸਾਰੀਆਂ ਸਹੂਲਤਾਂ ਹਨ। ਆਓ ਦੇਖਦੇ ਹਾਂ ਕੀ ਕੀ ਸਹੂਲਤਾਂ ਹਨ। ਤੇ ਗਦੈਲੇ, ਰਜਾਈਆਂ। ਗੱਲ ਕਰਦੇ ਹਾਂ ਇੱਥੋਂ ਦੇ ਸਿਕਿਉਰਿਟੀ ਦੇ ਨਾਲ ਕਿ ਉਹਨਾਂ ਨੂੰ ਕੀ ਕੀ ਉਹ ਸਹੂਲਤਾਂ ਅੱਗੇ ਦੇ ਰਹੇ। ਹਾਂਜੀ, ਕੀ ਕੀ ਸਹੂਲਤਾਂ ਦੇ ਰਹੇ ਹੋ ਤੁਸੀਂ ਆਉਣ ਵਾਲੇ ਯਾਤਰੀਆਂ?
ਹਾਂਜੀ ਹਾਂਜੀ ਸਹੂਲਤਾਂ ਮੈਡਮ ਜੀ, ਆਪਣੇ ਕੋਲ ਸਭ ਸਾਫ ਸੁਥਰਾ, ਹਰ ਹਫਤੇ ਰਜਾਈਆਂ ਗੱਦੇ ਬਦਲ ਕੇ ਜਾਂਦੇ ਹਨਗੇ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਬਸ ਦਿੱਕਤ ਤਾਂ ਇੱਕ ਹੀ ਹੈ ਕਿ ਇੱਕ ਬਾਥਰੂਮ ਸਾਹਮਣੇ ਹੈਗੇ ਨੇ ਸਰਕਾਰੀ, ਇਹ ਖੁਲ੍ਹਾਏ ਜਾਣ। ਬੀਬੀਆਂ ਨੂੰ ਰਾਤ ਨੂੰ ਜਾਣ ਦੀ ਬਹੁਤ ਵੱਡੀ ਦਿੱਕਤ ਆ। ਰਾਤ ਨੂੰ ਕਈ ਵਾਰ ਨਸ਼ੇ ਪੱਤੇ ਵਾਲੇ, ਲੁੱਟ ਖਸੁੱਟ ਵਾਲੇ ਫਿਰਦੇ ਹੁੰਦੇ ਨੇ। ਵੀ ਹੋਰ ਕੋਈ ਆਪਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, ਹੋਰ ਸਭ ਸਹੂਲਤਾਂ।
ਕਹਿਣ ਮੁਤਾਬਿਕ ਵੀ ਇੱਥੇ ਬੀਬੀਆਂ ਨੂੰ ਜ਼ਿਆਦਾ ਬਾਥਰੂਮ ਦੀ ਦਿੱਕਤ ਆਉਂਦੀ ਹੈ।
ਮੇਨ ਸਭ ਤੋਂ ਵੱਡੀ ਬਾਥਰੂਮ ਦੀ ਦਿੱਕਤ ਆ, ਕਿਉਂਕਿ ਨਸ਼ੇ ਨੁਸ਼ੇ ਵਾਲੇ ਮੋਬਾਈਲ ਮੂਲ ਖੋਹਣ ਦੇ ਚੱਕਰ 'ਚ ਰਾਤ ਨੂੰ ਘੁੰਮਦੇ ਰਹਿੰਦੇ ਨੇ ਬਹੁਤ ਸਾਰੇ।
ਅੱਛਾ, ਨਸ਼ੇ ਵਾਲੇ ਇੱਥੇ ਆਉਂਦੇ ਹਨ। ਇੱਥੇ ਪੀਸੀਆਰ ਵਗੈਰਾ ਦੀ ਕੋਈ ਰਾਤ ਨੂੰ ਗੱਡੀ ਨਹੀਂ ਆਉਂਦੀ?
ਨਹੀਂ, ਰਾਤ ਨੂੰ ਪੀਸੀਆਰ ਦਾ ਜਾਂ ਹੋਰ ਕੋਈ ਕੋਈ ਪ੍ਰਬੰਧ ਨਹੀਂ ਹੈਗਾ ਜੀ ਕੋਈ ਗੱਲ। ਹਾਂ, ਕੋਈ ਕਿਸੇ
ਪੁਲਿਸ ਦਾ ਨੰਬਰ ਜੋ ਹੈ ਲਾਂਚ ਕੀਤਾ, ਤੁਸੀਂ ਉਹਨਾਂ ਨੂੰ ਕਾਲ ਕਰਦੇ ਹੋ ਕੋਈ ਫ- ਮਤਲਬ ਕਿ?
ਪੁਲਿਸ ਦਾ ਨੰਬਰ ਕਿਤੇ ਲਗਾਇਆ ਵੀ ਨਹੀਂ ਹੈਗਾ।
ਅੱਛਾ,
ਹਾਂ, ਲਗਾਇਆ ਹੋਈ ਨਹੀਂ ਹੈਗਾ ਪੁਲਿਸ ਦਾ ਨੰਬਰ। ਸ- ਅਸੀਂ ਜਿਸ ਨੰਬਰ ਤੇ ਕਰ ਸਕੀਏ।
ਠੀਕ।
ਵੈਸੇ ਰਾਤ ਨੂੰ ਪੈਟਰੋਲਿੰਗ ਵਾਲੇ ਆਉਂਦੇ ਨਹੀਂ ਹੈਗੇ, ਪੈਟਰੋਲਿੰਗ ਵਾਲਿਆਂ ਨੂੰ ਵੀ ਗੇੜਾ ਮਾਰਨਾ ਚਾਹੀਦਾ ਜੀ। ਹਾਂ,
ਪਰ ਸਾਨੂੰ ਸੁਣਨ ਚ ਆਇਆ ਕਿ ਇੱਥੇ ਸਾਹਮਣੇ ਮਤਲਬ ਕਾਫੀ ਲੋਕ ਸੁੱਤੇ ਹੁੰਦੇ ਨੇ, ਵੀ ਰਹਿਣ ਬਸੇਰਾ ਹੋਣ ਦੇ ਬਾਵਜੂਦ ਵੀ ਲੋਕੀ ਸੜਕਾਂ ਤੇ ਸੁੱਤੇ ਨੇ, ਇਹਦਾ ਕੀ ਕਾਰਨ ਹੈ?
ਇਹ ਤਾਂ ਜੀ ਉਹ ਨਸ਼ੇ ਪੱਤਾ ਕਰਨ ਵਾਲੇ ਬੰਦੇ ਹੈਗੇ ਨੇ। ਉਹ ਨਸ਼ਾ ਪੱਤਾ ਕਰਨ ਵਾਲਾ ਬੰਦਾ ਇੱਥੇ ਆਉਂਦਾ ਨਹੀਂ। ਇੱਕ ਉਹਨਾਂ ਨੂੰ ਰਾਤ ਨੂੰ ਕੰਬਲ ਵੰਡ ਕੇ ਜਾਂਦੇ ਨੇ ਗਰੀਬ ਬੰਦਿਆਂ ਨੂੰ, ਉਹ ਸਵੇਰੇ ਆਪਣਾ ਉਹੀ ਪੰਜਾਹ ਰੁਪਏ ਚ ਕੰਬਲ ਵੇਚ ਦਿੰਦੇ ਨੇ। ਇਸ ਚੱਕਰ 'ਚ ਉਹ ਵੀ ਨਾ ਅਗਲਾ ਕਹਿੰਦਾ ਦੋ ਤਿੰਨ ਕੰਬਲ ਮਿਲ ਗਏ, ਦੋ ਤਿੰਨ ਸੌ ਰੁਪਇਆ ਬਣ ਗਿਆ, ਤੇ ਉਸ ਉਸ ਚੱਕਰ 'ਚ ਇੱਕ ਨਸ਼ਾ ਪੱਤਾ ਕਰਨ ਵਾਲੇ ਹੀ ਪੈਂਦੇ ਨੇ ਬਾਹਰ ਜਿਹੜੇ ਪੈਂਦੇ ਨੇ। ਹਾਂ,
ਮਤਲਬ ਤੁਸੀਂ ਉਹਨਾਂ ਨੂੰ ਅੰਦਰ ਕਰਾ ਦਿਓ, ਪਰ ਆਧਾਰ ਕਾਰਡ ਵਗੈਰਾ ਚੈੱਕ ਕਰਦੇ ਹੋ ਕੁਝ ਕਿ ਐਵੇਂ ਹੀ ਸਿੱਧਾ ਹੀ ਮਤਲਬ?
ਨਾ, ਕਈ ਵਾਰ ਜੇ ਕਿਸੇ ਕੋਲ ਨਾ ਵੀ ਹੋਵੇ ਤਾਂ ਵੀ ਅਸੀਂ ਉਹ ਹਾਲਾਤ ਦੇ ਹਿਸਾਬ ਨਾਲ ਦੇਖ ਕੇ ਪਾ ਲੈਂਦੇ ਹਾਂ, ਕੋਈ ਦਿੱਕਤ ਨਹੀਂ ਹੈਗੀ, ਪਰ ਉਹ ਪੈਣ ਲਈ ਰਾਜੀ ਨਹੀਂ ਆਣਾ। ਜੇ ਨਾ ਵੀ ਹੋਵੇ ਤਾਂ ਕਈ ਵਾਰ ਬੰਦਾ ਦੇਖ ਕੇ ਪਾ ਲਈਦਾ ਜੀ।
ਬਾਪੂ ਜੀ, ਤੁਸੀਂ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਤੇ ਤੁਹਾਡੇ ਕਿਹੜਾ ਪਿੰਡ ਹੈ?
ਮੇਰਾ ਬਰਨਾਲਾ ਪਿੰਡ ਹੈ ਜੀ, ਬਰਨਾਲੇ ਕੋਲ ਖੁੱਡੀ ਕਲਾਂ।
ਅੱਛਾ ਜੀ।
ਇੱਥੇ ਮੈਂ ਵਿਆਹਾਂ ਸ਼ਾਦੀਆਂ ਦਾ ਪ੍ਰੋਗਰਾਮ ਲਾਉਣ ਵਗ ਜਾਂਦਾ ਦਿਹਾੜੀ ਟੱਪੇ ਤੇ, ਜਿੱਦੇ ਨਹੀਂ ਮਿਲਦਾ ਮੈਂ ਇੱਥੇ ਪੈ ਜਾਂਦਾ ਜੀ।
ਅੱਛਾ, ਠੀਕ।
ਵਧੀਆ ਪ੍ਰੋਗਰਾਮ ਆ ਭੈਣ ਦਾ ਇਹ।
ਅੱਛਾ,
ਸਾਡੇ ਪਾਣੀ ਧਾਣੀ ਦੇ ਵਧੀਆ ਪ੍ਰੋਗਰਾਮ ਰੱਖਦੇ ਨੇ।
ਤੁਹਾਨੂੰ ਸਹੂਲਤਾਂ ਵਗੈਰਾ ਕੁਝ ਮਿਲਦੀਆਂ ਨੇ ਇੱਥੇ?
ਹਾਂਜੀ, ਸਹੂਲਤਾਂ ਤਾਂ ਇਹ ਸਹੂਲਤਾਂ ਹਨ ਰਜਾਈਆਂ ਦੀਆਂ, ਕੰਬਲਾਂ ਕੁੰਬਲਾਂ, ਇਹ ਸਾਰੀਆਂ ਸਹੂਲਤਾਂ ਹੀ ਨੇ ਜੀ।
ਅੱਛਾ ਅੱਛਾ,
ਪੈਣ ਰਹਿਣ ਦੀਆਂ, ਪਾਣੀ ਧਾਣੀ ਦੀਆਂ ਪੂਰੀਆਂ ਸਹੂਲਤਾਂ ਨੇ।
ਠੀਕ।
ਇਹ ਸਾਡੀ ਊਂ ਵੀ ਨਿਗਾਹ ਰੱਖਦੇ, ਕੋਈ ਦੁੱਖ ਦਾ ਕਰਦਾ ਹੋਵੇ ਵੀ ਦੱਸਿਓ। ਇਹ ਗੋਲੀਆਂ ਵਗੈਰਾ ਵੀ ਰੱਖਦੇ ਨੇ ਕੋਲ, ਉਹ ਵੀ ਦੇ, ਹਾਂ ਬਸ ਦੇ ਦਿੰਦੇ ਨੇ, ਕੋਈ ਸਿਰ ਦੁਖਦੇ ਦੀ ਆ ਜਾਂ ਕੋਈ ਬੁਖਾਰ ਵਗੈਰਾ।
ਅੱਛਾ ਅੱਛਾ, ਮੈਡੀਕਲ ਵੀ।
ਤੇ ਬੀਬੀਆਂ ਵਾਲੇ ਪਾਸੇ ਕੀ ਬੰਦੋਬਸਤ ਹੈ?
ਬੀਬੀਆਂ ਵਾਲੇ ਪਾਸੇ ਵੀ ਇਹੀ ਸਾਰਾ ਕੁਛ ਅਰੇਂਜਮੈਂਟ ਪੂਰਾ ਜੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਸਭ ਕੁਝ ਇੱਕ ਨੇ ਬਿਲਕੁਲ ਓਕੇ, ਹੀਟਰ ਚੱਲਦਾ ਹੈ, ਸਭ ਕੁਝ, ਕੋਈ ਪ੍ਰੋਬਲਮ ਨਹੀਂ। ਹਾਂਜੀ ਹਾਂਜੀ।
ਵਧੀਆ ਸਹੂਲਤਾਂ ਦੇ ਰਹੇ ਹੋ ਤੁਸੀਂ, ਠੀਕ ਹੈ ਸਰਕਾਰ।
ਵਧੀਆ। ਹਾਂਜੀ।
ਠੀਕ ਹੈ ਜੀ। ਆਪਾਂ ਇੱਥੇ ਦੇਖਿਆ ਹੈ, ਸੁਣਿਆ ਹੈ ਕਿ ਇੱਥੇ ਬਸ ਸਿਰਫ ਰਹਿਣ ਦੇ ਕਰਕੇ ਨਹੀਂ, ਲੋਕੀ ਇੱਥੇ ਸਹੂਲਤਾਂ ਵੀ ਮਾਣ ਰਹੇ ਨੇ, ਪਰ ਜਿਹੜੇ ਬਾਹਰ ਸੌਂ ਰਹੇ ਨੇ ਉਹ ਆਪਣੇ ਸਿਰਫ ਨਸ਼ੇ ਪੱਤੇ ਕਰਕੇ ਤੇ ਆਪਣੀ ਮਰਜ਼ੀ ਨਾਲ ਹੀ ਸੌਂ ਰਹੇ ਨੇ। ਉਹਨਾਂ ਦੇ ਇਹਨਾਂ ਦਾ ਜਾਂ ਇਹਨਾਂ ਵੱਲੋਂ ਕਿਸੇ ਚੀਜ਼ ਦੀ ਮਨਾਹੀ ਨਹੀਂ, ਨਾ ਆਧਾਰ ਕਾਰਡ ਚੈੱਕ ਕਰਦੇ ਨੇ, ਕੁਝ ਨਹੀਂ। ਬਸ ਜੇ ਕਿਸੇ ਕੋਲ ਆਧਾਰ ਕਾਰਡ ਹੁੰਦਾ ਹੈ ਤਾਂ ਉਹਦਾ ਪੁੱਛ ਲੈਂਦੇ ਆ, ਨਹੀਂ ਤਾਂ ਉਹਦਾ ਨੰਬਰ ਲੈ ਕੇ, ਉਹਦਾ ਐਡਰੈਸ ਲੈ ਕੇ ਉਹਨੂੰ ਅੰਦਰ ਸੌਣ ਦਿੱਤਾ ਜਾਂਦਾ ਹੈ। ਬਾਕੀ ਸਾਰੀਆਂ ਅਫਵਾਹਾਂ ਨੇ। ਪਰ ਇਹਨਾਂ ਦੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਬੀਬੀਆਂ ਦੇ ਲਈ ਬਾਥਰੂਮ ਬਾਥਰੂਮ ਖੋਲੇ ਜਾਣ। ਬਿਲਕੁਲ ਇਹਦੇ ਬਿਲਕੁਲ ਸਾਹਮਣੇ ਹੀ ਬਾਥਰੂਮ ਨੇ, ਉਹਨਾਂ ਨੂੰ ਰਾਤ ਨੂੰ ਖੋਲ ਦਿੱਤਾ ਜਾਵੇ ਤਾਂ ਕਿ ਜਿਹੜੇ ਬਜ਼ੁਰਗ ਤੇ ਬੀਬੀਆਂ ਨੇ ਉਹਨਾਂ ਨੂੰ ਕੋਈ ਤੰਗੀ ਨਾ ਆ ਸਕੇ। ਪਟਿਆਲਾ ਕੈਮਰਾਮੈਨ ਰਕੇਸ਼ ਦੇ ਨਾਲ ਦਮਨ ਦੀ ਰਿਪੋਰਟ।